ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਬੀਤੇ ਦਿਨ ਹੀ ਅੰਬਰ ਦੇ ਮੁੰਡੇ ਦੀ ਇੱਕ ਫਿਲਮ ਰਿਲੀਜ਼ ਹੋਈ ਸੀ ਮਿੱਠੜੇ, ਜਿਸ ਦੇ ਕਿ ਪ੍ਰਮੋਸ਼ਨ ਦੇ ਦੌਰਾਨ ਅੰਬਰ ਦੇ ਮੁੰਡੇ ਦਾ ਬਹੁਤ ਹੀ ਜ਼ਿਆਦਾ ਮਜ਼ਾਕ ਉਡਾਇਆ ਗਿਆ ਸੀ, ਜਦੋਂ ਉਸ ਦੀਆਂ ਹਰਕਤਾਂ ਤੇ ਕੁਝ ਉਸ ਦੇ ਹੱਥਾਂ ਦੇ ਨਹੁੰ ਵਧੇ ਹੋਏ ਸੀ, ਜਿਸ ਕਰਕੇ ਉਸ ਨੂੰ ਕਿਹਾ ਜਾ ਰਿਹਾ ਸੀ ਕਿ ਇਹ ਦੂਏ ਲੋਟ ਹੈ, ਇਹਦੀਆਂ ਹਰਕਤਾਂ ਦੂਜੇ ਲੋਟ ਹਨ। ਤੇ ਉਸ ਬਾਰੇ ਕਈ ਕਲਾਕਾਰ ਵੀ ਬੋਲੇ ਕਿ ਤੁਸੀਂ ਇਸ ਤਰ੍ਹਾਂ ਕਿਉਂ ਬੋਲ ਰਹੇ ਹੋ। ਤੇ ਹੁਣ Lakha Sidhana ਵੀ ਬੋਲਿਆ। ਲੱਖੇ ਸਿਧਾਣੇ ਨੇ ਲਾਈਵ ਹੋ ਕੇ ਕਿਹਾ ਕਿ ਮੇਰੀ ਅੰਬਰ ਦੇ ਨਾਲ ਗੱਲ ਹੋਈ ਹੈ ਕਿ ਉਹ ਕਹਿ ਰਿਹਾ ਕਿ ਮੇਰਾ ਮੁੰਡਾ ਡਿਪਰੈਸ਼ਨ 'ਚ ਚਲਾ ਗਿਆ, ਉਸ ਦਾ ਬਹੁਤ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈਗਾ, ਮੈਂ ਇਹੋ ਜਿਹੀ ਕਮਾਈ ਦਾ ਕੀ ਕਰਨਾ ਗਾ ਜੋ ਇਸ ਬਾਰੇ ਗਲਤ ਬੋਲਿਆ ਜਾ ਰਿਹਾ। ਮੇਰਾ ਮੁੰਡਾ ਹਜੇ ਛੋਟੀ ਉਮਰ ਦਾ ਹੈ, ਉਸ ਦੀ ਪਹਿਲੀ ਫਿਲਮ ਸੀਗੀ। ਬਾਕੀ ਉਹ ਤੁਹਾਨੂੰ ਕਲਿੱਪ ਵੀ ਦਿਖਾਵਾਂਗੇ। ਬਾਕੀ ਤੁਹਾਡਾ ਕੀ ਵਿਚਾਰ ਆ, ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗ ਰਿਹਾ ਹੈ, ਇਹ ਟਰੋਲ ਸਹੀ 'ਚ ਬਣ ਰਿਹਾ ਹੈ ਜਾਂ ਗਲਤ, ਜਾਂ ਇੱਦਾਂ ਕਰਨਾ ਚਾਹੀਦਾ ਹੈ ਜਾਂ ਨਹੀਂ, ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।
ਸਵੇਰੇ ਅੱਜ ਉਹ ਜਿਹੜਾ ਫਿਲਮਾਂ ਵਾਲਾ ਬਾਈ ਆ Amberdeep, ਉਹਦੇ ਨਾਲ ਗੱਲ ਹੋਈ। ਉਹ ਕਹਿੰਦਾ ਬਾਈ ਮੇਰਾ ਮੁੰਡਾ ਉਦੋਂ ਦੇ ਸਦਮੇ ਜਾ ਚੁੱਕਿਆ। ਕਹਿੰਦਾ ਮੈਂ ਕੀ ਲੈਣਾ ਆਈਆਂ ਫਿਲਮਾਂ ਤੋਂ ਯਾਰ। ਕਹਿੰਦਾ ਮੇਰਾ ਇੱਕ ਜਵਾਕ ਆ, 18 ਸਾਲ ਦੀ ਉਮਰ ਆ। ਆਪਾਂ ਉਹ ਬੰਦਾ ਚੰਗਾ ਮਾੜਾ ਕੀ ਦੇਖਿਆ ਯਾਰ, ਆਪਾਂ ਚੱਕ ਕੇ ਮਿੰਟ ਲਾਉਣੇ ਯਾਰ, ਕਿਸੇ ਬੰਦੇ ਟੈਗ ਲਾਉਣ ਲੱਗੇ, ਮਰਨ ਲੱਗੇ ਯਾਰ। ਉਹ ਬੱਚਾ ਵਿਚਾਰਾ ਸਦਮੇ ਚਲਿਆ ਜਾਵੇ, ਮੁੜ ਕੇ ਜ਼ਿੰਦਗੀ 'ਚ ਉੱਠ ਹੀ ਨਾ ਸਕੇ, ਇਹ ਚੰਗੀਆਂ ਗੱਲਾਂ ਨੇ?